ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਪਿੰਡ ਫੰਬੀਆਂ ਵਿਖੇ ਮੈਡੀਕਲ ਕੈਂਪ ਲਗਾਇਆ ਗਿਆ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਹੁਤ ਬਹੁਤ
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਹੀ ਸ਼ਲਾਘਾਯੋਗ ਕੰਮ ਆ ਤੁਹਾਡਾ।
ਛੋਟਾ ਜਿਹਾ ਪ੍ਰੋਗਰਾਮ ਆ, ਪਰ ਉਪਰਾਲਾ ਬਹੁਤ ਮਹਾਨ, ਬਹੁਤ ਵੱਡਾ। ਜ਼ਿਆਦਾਤਰ ਪ੍ਰੋਗਰਾਮ ਕਰਨ ਲੱਗੇ ਸਾਡੇ ਮਨ ਦੇ ਵਿੱਚ ਇੱਕ ਚੀਜ਼ ਆਉਂਦੀ ਆ ਵੀ ਅਸੀਂ ਬੰਦੇ ਇਕੱਠੇ ਕਰ ਲਈਏ, ਜੇ ਘੱਟ ਹੋਵੇ ਤਾਂ ਬੇਇੱਜ਼ਤੀ ਹੋਣੀ। ਪਰ ਇੱਥੇ ਜਿਹੜਾ ਆ ਬਹੁਤ ਵੱਡਾ ਦਿਲ ਲੈ ਕੇ ਤੁਸੀਂ ਆਪਣੇ ਇੱਕ ਸੰਕਲਪ ਲਿਆ ਸੀ, ਅਸੀਂ ਪ੍ਰੋਗਰਾਮ ਕਰਵਾਉਣਾ ਆ, ਬੰਦੇ ਭਾਵੇਂ ਜਿੰਨੇ ਮਰਜ਼ੀ ਹੋਣ। ਅੱਜ ਜਿੰਨੇ ਬੰਦੇ ਬੀਬੀਆਂ ਭੈਣਾਂ ਬੈਠੀਆਂ, ਸਾਡੇ ਵੀਰ ਬੈਠੇ ਆ, ਮਲਾਈ ਆ। ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਉਸ ਰਹਿਬਰ ਦਾ ਅਸੀਂ ਜਨਮ ਦਿਹਾੜਾ ਮਨਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਸਿੰਬਲ ਆਫ ਨੌਲੇਜ ਕਿਹਾ ਜਾਂਦਾ, ਔਰਤ ਜਾਤ ਦੇ ਮੁਕਤੀ ਦਾਤਾ, ਗਰੀਬਾਂ ਦੇ ਮਸੀਹਾ। ਉਹਨਾਂ ਦੇ ਜਿੰਨੇ ਵੀ ਗੁਣਗਾਨ ਗਾਈਏ ਅਸੀਂ ਥੋੜੇ ਆ। ਉਹਨਾਂ ਨੂੰ ਗੱਲਾਂ ਦੇ ਵਿੱਚ ਨਹੀਂ ਅਸੀਂ ਅਹ, ਕਹਿ ਸਕਦੇ, ਉਹਨਾਂ ਦੀ ਉਹਨਾਂ ਦਾ ਗੁਣਗਾਨ ਜਿੰਨਾ ਗਾਈਏ ਥੋੜਾ ਹੈ। ਉਸ ਰਹਿਬਰ ਨੂੰ ਯਾਦ ਕਰਦੇ ਆ। ਉਹਨਾਂ ਦਾ ਅੱਜ ਇੱਕ ਸੌ ਚੌਂਤੀਵਾਂ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ ਪਿੰਡ ਫੰਬੀਆਂ ਵਿਖੇ ਇੱਕ ਛੋਟਾ ਜਿਹਾ ਪ੍ਰੋਗਰਾਮ ਆ, ਪਰ ਉਪਰਾਲਾ ਬਹੁਤ ਮਹਾਨ, ਬਹੁਤ ਵੱਡਾ। ਜ਼ਿਆਦਾਤਰ ਪ੍ਰੋਗਰਾਮ ਕਰਨ ਲੱਗੇ ਸਾਡੇ ਮਨ ਦੇ ਵਿੱਚ ਇੱਕ ਚੀਜ਼ ਆਉਂਦੀ ਆ ਵੀ ਅਸੀਂ ਬੰਦੇ ਇਕੱਠੇ ਕਰ ਲਈਏ, ਜੇ ਘੱਟ ਹੋਵੇ ਤਾਂ ਬੇਇੱਜ਼ਤੀ ਹੋਣੀ। ਪਰ ਇੱਥੇ ਜਿਹੜਾ ਆ ਬਹੁਤ ਵੱਡਾ ਦਿਲ ਲੈ ਕੇ ਤੁਸੀਂ ਆਪਣੇ ਇੱਕ ਸੰਕਲਪ ਲਿਆ ਸੀ, ਅਸੀਂ ਪ੍ਰੋਗਰਾਮ ਕਰਵਾਉਣਾ ਆ, ਬੰਦੇ ਭਾਵੇਂ ਜਿੰਨੇ ਮਰਜ਼ੀ ਹੋਣ। ਅੱਜ ਜਿੰਨੇ ਬੰਦੇ ਬੀਬੀਆਂ ਭੈਣਾਂ ਬੈਠੀਆਂ, ਸਾਡੇ ਵੀਰ ਬੈਠੇ ਆ, ਮਲਾਈ ਆ। ਇਹਨਾਂ ਨੇ ਸੋਚਿਆ ਬਾਬਾ ਸਾਹਿਬ ਬਾਰੇ ਵੀ ਉਹ ਸਾਡੇ ਜਿਹੜੇ ਰਹਿਬਰ ਆ, ਉਹਨਾਂ ਨੇ ਸਾਡੇ ਲਈ ਕੁਝ ਕੀਤਾ ਤੇ ਅਸੀਂ ਜਨਮ ਦਿਹਾੜਾ ਮਨਾਉਣਾ ਆ, ਤੇ ਇੱਕ ਕੋਸ਼ਿਸ਼ ਕੀਤੀ ਆ ਬਹੁਤ ਵਧੀਆ। ਸਾਥੀਓ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜਿਹਦਾ ਮੈਂ ਗੱਲ ਕੀਤੀ ਆ, ਔਰਤ ਜਾਤ ਦੇ ਮੁਕਤੀ ਦਾਤਾ। ਔਰਤ ਨੂੰ ਜੇ ਉਹਨਾਂ ਨੇ ਹੱਕ ਦਿੱਤੇ ਲਿਖ ਕੇ ਤਾਂ ਤਾਂ ਹੀ ਉਹ ਪ੍ਰਧਾਨ ਮੰਤਰੀ ਬਣੀ ਆ, ਰਾਸ਼ਟਰਪਤੀ ਬਣੀ ਆ, ਜਨਰਲ ਕਰਨਲ, ਸਾਇੰਸ ਦੇ ਵਿੱਚ ਭਾਵੇਂ ਉਹ ਪੁਲਾੜ ਦੀ ਯਾਤਰਾ ਕਰ ਗਈ ਆ, ਤੇ ਉਹ ਉਹਨਾਂ ਦੇ ਹੱਕਾਂ ਉਹਨਾਂ ਨੇ ਦਿੱਤੇ ਸੀ ਸੰਵਿਧਾਨ ਦੇ ਲਿਖ ਕੇ, ਤਾਂ ਹੀ ਉਹ ਏਡੀ ਵੱਡੀਆਂ ਪ੍ਰਾਪਤੀਆਂ ਕਰ ਸਕੇ। ਦੂਜਾ, ਜਿਹੜੇ ਗਰੀਬਾਂ ਦੇ ਮਸੀਹਾ ਕਹੇ ਜਾਂਦੇ ਆ, ਤੁਸੀਂ ਸੋਚ ਦੇਖਿਆ ਹੋਣਾ ਆ ਪੁਰਾਣੇ ਸਮਿਆਂ ਦੇ ਵਿੱਚ, ਜਿੱਦਾਂ ਅਸੀਂ ਸੁਣਦੇ ਆ ਵੀ ਸਾਡੇ ਸਾਨੂੰ ਆਪਣੇ ਰੱਬ ਦਾ ਨਾਮ ਲੈਣ ਦਾ ਅਧਿਕਾਰ ਨਹੀਂ ਸੀ, ਪੜ੍ਹਾਈ ਦਾ ਅਧਿਕਾਰ ਨਹੀਂ ਸੀਗਾ। ਇਹ ਅਧਿਕਾਰ ਜਿਹੜੇ ਸਾਨੂੰ ਲੈ ਕੇ ਦਿੱਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ।
ਔਰ ਸਾਰਿਆਂ ਨਾਲੋਂ ਵੱਡਾ ਅਧਿਕਾਰ ਲੈ ਕੇ ਦਿੱਤਾ ਉਹਨਾਂ ਨੇ ਇੱਕ ਵੋਟ ਦਾ। ਵੋਟ ਤੋਂ ਬਗੈਰ ਸਾਥੀਓ ਅਸੀਂ ਇੱਕ ਸਮਝ ਲਓ ਪਸ਼ੂ ਦੇ ਬਰਾਬਰ ਜ਼ਿੰਦਗੀ ਜੀ ਬਤੀਤ ਕਰਦੇ ਸੀਗੇ। ਸਾਨੂੰ ਕੋਈ ਅਧਿਕਾਰ ਨਹੀਂ ਸੀਗਾ ਕਿ ਅਸੀਂ ਕਿਸੇ ਪ੍ਰੋਗਰਾਮ ਦੇ ਵਿੱਚ ਜਾ ਸਕੀਏ ਜਾਂ ਕਿਸੇ ਦੇ ਖੂਹ ਤੋਂ ਪਾਣੀ ਪੀ ਸਕੀਏ। ਸਾਡੇ ਖੂਹ ਵੀ ਅਲੱਗ ਹੁੰਦੇ ਸੀਗੇ, ਸਾਡੇ ਰਸਤੇ ਵੀ ਅਲੱਗ ਹੁੰਦੇ ਸੀਗੇ, ਸਾਡੇ ਪਿਛਲੇ ਪਾਸੇ ਛਾਪੇ ਬੰਨੇ ਜਾਂਦੇ, ਮੂੰਹ ਤੇ ਕੁੱਜੇ ਹੁੰਦੇ ਸੀ, ਮਤਲਬ ਸਾਡੀਆਂ ਪੈੜਾਂ ਵੀ ਮਿਟ ਜਾਣ, ਪਿੱਛੇ ਛਾਪੇ ਬੰਨੇ ਜਾਂਦੇ ਸੀ। ਇੰਨਾ ਸਾਡੇ ਤੇ ਤਸ਼ੱਦਦ ਕੀਤਾ ਜਾਂਦਾ ਸੀ। ਪਰ ਉਸ ਰਹਿਬਰ ਨੇ ਸਾਨੂੰ ਇਹਨਾਂ ਜਿਹੜੀਆਂ ਚੀਜ਼ਾਂ ਤੋਂ ਮੁਕਤੀ ਦਵਾਈ ਤੇ ਸਾਨੂੰ ਅਮਲੀ ਰੂਪ ਦੇ ਵਿੱਚ ਸੰਵਿਧਾਨ ਦੇ ਵਿੱਚ ਲਿਖ ਕੇ ਦਿੱਤਾ ਵੀ ਇਹ ਵੀ ਇਨਸਾਨ ਆ, ਜਿੱਦਾਂ ਦੂਜੇ ਪੈਦਾ ਹੁੰਦੇ ਇਹ ਵੀ ਉੱਦਾਂ ਹੀ ਪੈਦਾ ਹੋਏ। ਤੇ ਉਹ ਜਿਹੜਾ ਰਾਈਟ ਕਿੱਦਾਂ ਦਿੱਤਾ, ਉਹ ਜਦੋਂ ਸਾਨੂੰ ਵੋਟ ਮਿਲ ਗਈ ਨਾ, ਵੋਟ ਪਾਉਣ ਦਾ ਅਧਿਕਾਰ ਮਿਲ ਗਿਆ, ਤੇ ਸਾਨੂੰ ਉਹਨਾਂ ਨੇ ਸਮਝ ਲਓ ਇੱਕ ਅਮਲੀ ਤੌਰ ਦੇ ਉੱਤੇ ਇਨਸਾਨ ਦਾ ਰੂਪ ਸਾਨੂੰ ਉਹਨਾਂ ਨੇ ਸਮਝਾਇਆ ਕਿ ਤੁਸੀਂ ਹੁਣ ਇਨਸਾਨ ਬਣ ਗਏ। ਅਦਰਵਾਈਜ਼ ਸਾਨੂੰ ਕੋਈ ਅਧਿਕਾਰ ਨਹੀਂ ਸੀਗਾ। ਵੋਟ ਦੀ ਗੱਲ ਕਰਦੇ ਹਾਂ, ਵੋਟ ਜਿਹੜੇ ਹੈਗੇ ਆ, ਉਹਨਾਂ ਜਦੋਂ ਵੋਟ ਦੀ ਗੱਲ ਚੱਲੀ ਸੀਗੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਕਿਹਾ ਸੀ ਵੀ ਇਹਨਾਂ ਨੂੰ ਵੀ ਵੋਟ ਪਾਉਣ ਦਾ ਅਧਿਕਾਰ। ਜਿਹੜੇ ਮਨੂਵਾਦੀ ਸੋਚ ਵਾਲੇ ਆ ਉਹ ਕਹਿੰਦੇ ਨਹੀਂ ਜੀ, ਇੱਕ ਪੜ੍ਹਿਆ ਲਿਖਿਆ ਬੰਦਾ ਜਿਹੜਾ ਆ ਉੱਚੀ ਕਾਸਟ ਦਾ ਉਹ ਵੀ ਵੋਟ ਪਾਊਗਾ। ਇਹਦਾ ਮਤਲਬ ਇਹੀ ਸੀਗਾ ਵੀ ਉਹਨਾਂ ਦੀਆਂ ਵੋਟਾਂ ਉਹਨਾਂ ਦੇ ਰਾਜੇ। ਤੇ ਜਦੋਂ ਵੋਟ ਪਾਉਣ ਦਾ ਅਧਿਕਾਰ ਮਿਲ ਗਿਆ ਤੇ ਬਾਬਾ ਸਾਹਿਬ ਨੇ ਕਿਹਾ ਸੀਗਾ ਅੱਗੇ ਜਿਹੜਾ ਆ ਮਾਂ ਦੇ ਪੇਟ ਦੇ ਵਿੱਚੋਂ ਜਿਹੜਾ ਰਾਜਾ ਪੈਦਾ ਹੁੰਦਾ ਸੀਗਾ, ਹੁਣ ਇੱਕ ਪੇਟੀ ਦੇ ਵਿੱਚੋਂ ਵੋਟ ਦੇ ਅਧਿਕਾਰ ਦੇ ਨਾਲ ਰਾਜਾ ਪੈਦਾ ਹੁੰਦਾ। ਤੇ ਵਾਕਈ ਉਹੀ ਗੱਲ ਆ, ਲੋਕਤੰਤਰ ਆਇਆ, ਉਹਦਾ ਫਾਇਦਾ ਕੀ ਹੋਇਆ, ਤੁਹਾਨੂੰ ਜੀਣ ਦਾ ਅਧਿਕਾਰ ਮਿਲ ਗਿਆ। ਸਾਡੀ ਜਿਹੜੀ ਜ਼ਿੰਦਗੀ ਸੀਗੀ ਉਹ ਬਹੁਤ ਪਸ਼ੂਆਂ ਤੋਂ ਵੀ ਭੈੜੀ ਸੀਗੀ। ਇੱਕ ਕੁੱਤਾ ਤਾਂ ਉੱਥੋਂ ਤਲਾਬ ਤੋਂ ਪਾਣੀ ਪੀ ਸਕਦਾ ਸੀ, ਪਰ ਸ਼ੂਦਰ ਨਹੀਂ ਪੀ ਸਕਦਾ। ਤੇ ਜਦੋਂ ਸ਼ੂਦਰ ਪੀਂਦਾ ਸੀਗਾ ਤੇ ਉਹ ਲੋਕ ਪਖੰਡ ਕਰਦੇ ਸੀ, ਕਹਿੰਦੇ ਗਊ ਮੂਤਰ ਪਾਓ ਇਹਦੇ ਵਿੱਚ, ਇਹ ਭਿੱਟ ਹੋ ਗਿਆ, ਇਹ ਕਰੋ ਉਹ ਕਰੋ। ਠੀਕ ਹੈ ਜੀ ਸਾਥੀਓ, ਬਾਬਾ ਸਾਹਿਬ ਨੇ ਇੱਕ ਇਨਸਾਨ ਦੀ ਤਾਂ ਆਮ ਗੱਲ ਆ, ਉਹਨੂੰ ਤਾਂ ਅਧਿਕਾਰ ਲੈ ਕੇ ਦਿੱਤੇ, ਉਹਨਾਂ ਦਾ ਪਸ਼ੂਆਂ ਨੂੰ ਵੀ ਅਧਿਕਾਰ ਲੈ ਕੇ ਦਿੱਤੇ। ਉਹ ਕਿੱਦਾਂ? ਉਹ ਕਹਿੰਦੇ ਮਨੂਵਾਦੀਆਂ ਦਾ ਇੱਕ ਨਾਰਾ ਹੁੰਦਾ ਸੀ, ਕਹਿੰਦਾ ਢੋਲ ਸ਼ੂਦਰ ਪਸ਼ੂ ਔਰ ਨਾਰੀ ਸਭ ਤਾੜਨ ਕੇ ਅਧਿਕਾਰੀ। ਹੁਣ ਦੇਖੋ ਢੋਲ ਨੂੰ ਸਾਈਡ ਤੇ ਰੱਖ ਦਿਓ, ਸ਼ੂਦਰ ਨੂੰ ਅਧਿਕਾਰ ਲੈ ਕੇ ਦਿੱਤੇ ਤੇ ਇਸਤਰੀ ਨੂੰ ਅਧਿਕਾਰ ਲੈ ਕੇ ਦਿੱਤੇ, ਤੇ ਪਸ਼ੂ ਨੂੰ ਵੀ ਅੱਜ ਤੁਸੀਂ ਬਗੈਰ ਪੁੱਛੇ ਤੋਂ ਮਾਰ ਨਹੀਂ ਸਕਦੇ, ਉਹਦੇ ਲਈ ਵੀ ਕਾਨੂੰਨ ਆ। ਜੰਗਲੀ ਜਾਨਵਰ ਆ, ਕੋਈ ਮਾਰ ਦਿੰਦਾ ਹੈ ਨਾ ਤੇ ਉਹਦੇ ਤੇ ਵੀ ਕਾਨੂੰਨ ਆ, ਉਹਨੂੰ ਵੀ ਜੇਲ੍ਹ ਆ। ਤੁਸੀਂ ਦੇਖੋ ਉਹਨਾਂ ਤੇ ਜਾਨਵਰਾਂ ਦੇ ਵੀ ਉਹਨਾਂ ਨੂੰ ਵੀ ਸੇਵ ਕੀਤਾ, ਪਰ ਮਨੂਵਾਦੀਆਂ ਨੇ ਸਮੇਂ-ਸਮੇਂ ਸਿਰ ਚਾਲਾਂ ਚੱਲੀਆਂ ਤੇ ਉਹਨਾਂ ਨੇ ਦੇਖਿਆ ਵੀ ਸਾਡਾ ਜਿਹੜਾ ਮਨੂ ਸਮ੍ਰਿਤੀ ਸੀਗੀ ਉਹ ਸਾਡੀ ਇਹਨਾਂ ਨੇ ਕੰਡੈਮਡ ਕਰਕੇ ਉਹਦੇ ਉਹਦੇ ਉੱਤੇ ਜਿਹੜਾ ਆਪਣਾ ਸੰਵਿਧਾਨ ਲਾਗੂ ਕੀਤਾ ਵੀ ਸਾਡਾ ਨਾ ਰਾਜ ਭਾਗ ਹੀ ਚਲਾ ਗਿਆ। ਬਾਬਾ ਸਾਹਿਬ ਦੇ ਜਾਣ ਤੋਂ ਬਾਅਦ ਇਹ ਤੇਜ਼ੀ ਨਾਲ ਇਹ ਹੋਇਆ ਵੀ ਉਹਨਾਂ ਨੇ ਜਿਹੜਾ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਉਹ ਲੋਕ ਜਿਹੜੇ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਆ, ਮਨੂ ਸਮ੍ਰਿਤੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਬਾਬਾ ਸਾਹਿਬ ਨੇ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿਉਂਕਿ ਉਹ ਸੀਗੀ ਸੰਸਕ੍ਰਿਤ ਦੇ ਵਿੱਚ, ਬਾਬਾ ਸਾਹਿਬ ਨੇ ਸਪੈਸ਼ਲ ਤੌਰ ਦੇ ਉੱਤੇ ਜਰਮਨ ਦੇ ਵਿੱਚ ਜਾ ਕੇ ਜਿਹੜੀ ਆ ਸੰ- ਸੰਸਕ੍ਰਿਤ ਸਿੱਖੀ। ਜਦੋਂ ਉਹਨਾਂ ਨੇ ਪੜ੍ਹਿਆ ਤਾਂ ਉਹਨਾਂ ਦੇ ਕੰਨ ਖੜੇ ਹੋ ਗਏ, ਕਹਿੰਦੇ ਆਹ ਕੁਛ ਇਹਦੇ ਵਿੱਚ, ਉਹਦੇ ਵਿੱਚ ਏਦਾਂ ਏਦਾਂ ਦੀਆਂ ਗੱਲਾਂ ਲਿਖੀਆਂ ਆ ਵੀ ਜਿਹੜਾ ਜਿੱਦਾਂ ਉਹਨਾਂ ਨੇ ਸਾਬਤ ਕੀਤਾ ਸੀ ਪਹਿਲਾਂ, ਜੋ ਕੰਨਾਂ 'ਚ ਛਿੱਕਾ ਪਾਉਣਾ, ਸਾਡੀਆਂ ਜ਼ੁਬਾਨਾਂ ਕੱਟੀਆਂ ਜਾਣੀਆਂ, ਇਹ ਉਹ ਸੰਵਿਧਾਨ ਦਾ ਜਿਹੜਾ ਉਹਨਾਂ ਦਾ ਸੰਵਿਧਾਨ ਹੈ ਮਨੁਸਮ੍ਰਿਤੀ, ਉਹ ਜਿਹੜਾ ਲਾਗੂ ਕਰਨਾ ਚਾਹੁੰਦੇ ਆ। ਤੋ ਮੈਂ ਆਖਰ ਦੇ ਵਿੱਚ ਇਹੀ ਬੇਨਤੀ ਕਰੂੰਗਾ ਵੀ ਸ- ਸੰਵਿਧਾਨ ਦੀ ਰੱਖਿਆ ਕਰੋ, ਬਾਬਾ ਸਾਹਿਬ ਨੂੰ ਯਾਦ ਕਰੋ ਤੇ ਉਹਨਾਂ ਦਾ ਜਿਹੜਾ ਇੱਕ ਨਾਅਰਾ ਆ, ਪੜ੍ਹੋ, ਜੁੜੋ, ਸੰਘਰਸ਼ ਕਰੋ, ਉਹਦੇ ਤੇ ਪਹਿਰਾ ਦਿਓ, ਤਾਂ ਹੀ ਸਾਡੀ ਜਿਹੜੀ ਆ ਜ਼ਿੰਦਗੀ ਆ ਸਫਲ ਹੋ ਸਕਦੀ ਹੈ ਤੇ ਅਸੀਂ ਉਹਨਾਂ ਨੂੰ ਮੁੱਖ ਰੱਖ ਕੇ ਜਿਹੜਾ ਚੱਲੀਏ। ਜੇ ਅਸੀਂ ਗੱਲ ਮਿਸ਼ਨ ਦੀ ਕਰਦੇ ਹਾਂ, ਅਸੀਂ ਮਿਸ਼ਨ ਆਪਣੇ ਘਰ ਤੋਂ ਸ਼ੁਰੂ ਕਰੀਏ, ਆਪਣੇ ਬੱਚਿਆਂ ਤੋਂ ਸ਼ੁਰੂ ਕਰੀਏ, ਬਾਬਾ ਸਾਹਿਬ ਬਾਰੇ ਦੱਸੀਏ, ਗੁਰੂ ਰਵਿਦਾਸ ਮਹਾਰਾਜ ਦੀ, ਗੁਰੂ ਕਬੀਰ ਦੀ, ਗੁਰੂ ਨਾਨਕ ਦੇਵ ਦੀ ਸੋਚ ਕੀ ਸੀਗੀ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸੀਏ ਕਿ ਇਹਨਾਂ ਦੀ ਸੋਚ ਆਹ ਸੀ। ਜਦੋਂ ਅਸੀਂ ਘਰ ਤੋਂ ਮਿਸ਼ਨ ਸ਼ੁਰੂ ਕਰਾਂਗੇ, ਆਪਣੇ ਬੱਚਿਆਂ ਨੂੰ ਦੱਸ ਕੇ, ਅਸੀਂ ਪੜ੍ਹਾ ਕੇ, ਉਹਨਾਂ ਦੇ ਬਾਰੇ ਮਿਸ਼ਨ ਦੱਸ ਕੇ ਬਾਹਰ ਭੇਜਾਂਗੇ ਤੇ ਲੋਕਾਂ ਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਫਿਰ ਪਊਗੀ, ਕਿਉਂਕਿ ਸਾਰਿਆਂ ਨੇ ਅਸੀਂ ਆਪਣੇ ਬੱਚਿਆਂ ਨੂੰ ਮਿਸ਼ਨ ਸਮਝਾਇਆ। ਜਦੋਂ ਜੁੜਨ ਦੀ ਗੱਲ ਆਊਗੀ ਨਾ, ਸੰਘਰਸ਼ ਕਰਨ ਦੀ ਆਊਗੀ, ਤੇ ਅਸੀਂ ਕਿਉਂਕਿ ਘਰੋਂ ਹੀ ਇੱਕ ਮਿਸ਼ਨ ਉਹਨਾਂ ਦੇ ਦਿਮਾਗ 'ਚ ਭਰ ਕੇ ਭੇਜਿਆ, ਉੱਥੇ ਉਹਨਾਂ ਨੂੰ ਕੋਈ ਪੁੱਛਣ ਦੀ ਜ਼ਰੂਰਤ ਨਹੀਂ ਪਊਗੀ ਰੋਡ ਤੇ ਜਾ ਕੇ ਵੀ ਅੱਜ ਅਸੀਂ ਇਕੱਠੇ ਕਿਉਂ ਹੋਏ ਆ, ਕਿਉਂਕਿ ਆਲਰੇਡੀ ਸਾਨੂੰ ਪਹਿਲਾਂ ਹੀ ਪਤਾ ਹੋਣਾ ਕਿ ਅਸੀਂ ਇਸ ਮਕਸਦ ਲਈ ਇਕੱਠੇ ਹੋਏ ਹਾਂ। ਇਸ ਕਰਕੇ ਬੇਨਤੀ ਕਰਦਾ ਕਿ ਮਿਸ਼ਨ ਆਪਣੇ ਬੱਚਿਆਂ ਨੂੰ ਸ਼ੁਰੂ ਕਰੋ। ਇਹ ਇਹ ਗੱਲ ਨਾ ਹੋਵੇ ਵੀ ਸਾਨੂੰ ਜਿੱਦਾਂ ਸਰਕਾਰਾਂ ਨੇ ਕਿਹੜੇ ਚੱਕਰਾਂ 'ਚ ਪਾਇਆ, ਪਸ਼ੂ, ਗੋਹਾ, ਕੂੜਾ, ਰੋਜੀ ਰੋਟੀ, ਇਹਨਾਂ ਚੀਜ਼ਾਂ ਚੋਂ ਨਿਕਲਣੇ ਹੀ ਨਹੀਂ ਦਿੰਦੇ ਸਾਨੂੰ। ਔਰ ਦੂਜੀ ਗੱਲ ਇਹ ਆ, ਕਹਿੰਦੇ ਵੀ ਇਹ ਲੋਕ ਪੜ੍ਹ ਨਾ ਜਾਣ, ਜੇ ਅਸੀਂ ਪੜ੍ਹ ਗਏ ਤੇ ਅਸੀਂ ਹੱਕ ਮੰਗਣ ਲੱਗ ਪਾਵਾਂਗੇ। ਆਹ ਹੁਣ ਥੋੜ੍ਹਾ ਜਿਹਾ ਸਮਾਜ ਸਾਡਾ ਪੜ੍ਹਿਆ ਆ, ਇਸੇ ਕਰਕੇ ਢਿੱਡ ਪੀੜ ਹੁੰਦੀ ਆ। ਜੇ ਅਸੀਂ ਪੜ੍ਹ ਗਏ ਆ, ਆਪਣੇ ਬੱਚੇ ਪੜ੍ਹਾ ਲਏ, ਅਸੀਂ ਨੌਕਰੀਆਂ ਮੰਗਣ ਲੱਗ ਪਏ ਆ, ਅਸੀਂ ਆਪਣੇ ਹੱਕ ਮੰਗਣ ਲੱਗ ਪਏ ਆ। ਉਹ ਕਹਿੰਦੇ ਜੀ ਇਹ ਨੌਕਰੀਆਂ ਕਰਕੇ ਸਾਡੇ ਲੈ ਕੇ ਸਾਡੇ ਬਰਾਬਰ ਬਹਿ ਜਾਣਗੇ ਤੇ ਫਿਰ ਸਾਡੀ ਸੇਵਾ ਕੌਣ ਕਰੂਗਾ? ਤੁਸੀਂ ਕੀ ਸੇਵਾ ਕਰਨ ਲਈ ਬਣੇ ਆ ਤੁਸੀਂ ਸਾਥੀਓ? ਉਹਨਾਂ ਨੇ ਚਾਰ ਵਰਨ ਬਣਾਏ ਆ। ਉਹ ਕਹਿੰਦੇ ਜਿਹੜਾ ਬਾਹਮਣ ਆ, ਉਹ ਬ੍ਰਹਮਾ ਦੇ
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।